ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, Rasik Vairagan ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਅਸੀਂ ਜਾਣਾਂਗੇ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਵਾਸੀਆਂ ਨੂੰ ਅੱਤ ਦੇ ਜ਼ੁਲਮਾਂ ਤੋਂ ਨਿਜਾਤ ਦਿਵਾਉਣ ਔਰ ਭਾਰਤ ਵਰਸ਼ ਦੀਆਂ ਹਜ਼ਾਰਾਂ ਇੱਜ਼ਤ ਆਬਰੂਆਂ ਨੂੰ ਬਚਾਉਣ ਖਾਤਰ ਆਪਣਾ ਸੀਸ ਅਰਪਣ ਕਰਨ ਲਈ ਜਦ ਦਿੱਲੀ ਨੂੰ ਰਵਾਨਾ ਹੋਏ, ਤਾਂ ਆਪਣੇ ਨਾਲ ਅੱਤ ਦੇ ਪਿਆਰੇ ਪੰਜ ਗੁਰਸਿੱਖਾਂ ਨੂੰ ਚੁਣਿਆ, ਜੋ ਕਿ ਪਰਮਗਤ ਨੂੰ ਪ੍ਰਾਪਤ ਹੋ ਸੰਪੂਰਨਤਾ ਦੀ ਪਦਵੀ ਤੇ ਪਹੁੰਚ ਸਰੀਰਕ ਕਸ਼ਟਾਂ ਤੋਂ ਪਾਰ ਹੋ ਚੁੱਕੇ ਸਨ ਔਰ ਜਿਉਂਦੇ ਜੀ ਸੱਚਖੰਡ ਦੇ ਵਾਸੀ ਬਣ ਚੁੱਕੇ ਸਨ। ਇਹ ਪੰਜ ਪਿਆਰੇ ਗੁਰਸਿੱਖ ਸਨ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਗੁਰਦਿੱਤਾ ਜੀ ਤੇ ਭਾਈ ਊਦਾ ਜੀ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਜੀ ਦੇ ਵੱਡੇ ਭਰਾ ਸਨ, ਜਿਨ੍ਹਾਂ ਨੇ ਬੰਦ-ਬੰਦ ਕਟਵਾ ਕੇ ਸ਼ਹਾਦਤ ਦਾ ਜਾਮ ਪੀਤਾ ਸੀ। ਇਸ ਖਾਨਦਾਨ ਦੇ ਕੁੱਲ 29 ਪ੍ਰਾਣੀਆਂ ਨੇ ਸ਼ਹਾਦਤ ਦਾ ਜਾਮ ਪੀਤਾ। ਭਾਈ ਮਤੀ ਦਾਸ ਜੀ ਅਤੇ ਭਾਈ ਸਤੀ ਦਾਸ ਜੀ ਇਹ ਦੋਵੇਂ ਸਕੇ ਭਰਾ ਸਨ ਅਤੇ ਭਾਈ ਗੁਰਦਿੱਤਾ ਜੀ ਬਾਬਾ ਬੁੱਢਾ ਜੀ ਦੀ ਵੰਸ਼ ਵਿੱਚੋਂ ਸਨ। ਜਦੋਂ ਸਤਿਗੁਰ ਜੀ ਹਿੰਦ ਦੀ ਚਾਦਰ ਬਣ ਦਿੱਲੀ ਲਈ ਰਵਾਨਾ ਹੋਏ, ਤਾਂ ਸਫ਼ਰ ਕਰਦੇ ਸਤਿਗੁਰ ਜੀ ਆਗਰੇ ਪਹੁੰਚੇ ਤੇ ਉੱਥੇ ਹੀ ਸਤਿਗੁਰ ਜੀ ਨੇ ਭਾਈ ਗੁਰਦਿੱਤਾ ਜੀ ਅਤੇ ਭਾਈ ਊਦਾ ਜੀ ਨੂੰ ਆਪਣੇ ਤੋਂ ਵੱਖ ਕਰ ਗੁਪਤ ਰੂਪ ਵਿੱਚ ਦਿੱਲੀ ਤੋਰਿਆ, ਤਾਂ ਜੋ ਸ਼ਹਾਦਤ ਉਪਰੰਤ ਉਥੋਂ ਦੀ ਸਹੀ ਖਬਰ ਅਨੰਦਪੁਰ ਤੱਕ ਪਹੁੰਚਾਈ ਜਾ ਸਕੇ। ਔਰ ਫਿਰ ਆਪ ਸਤਿਗੁਰ ਜੀ ਨੇ ਬਾਕੀ ਤਿੰਨ ਸਿੱਖਾਂ ਸਮੇਤ ਗ੍ਰਿਫਤਾਰੀ ਦਿੱਤੀ ਔਰ ਇੱਥੋਂ ਹੀ ਸਤਿਗੁਰ ਜੀ ਨੂੰ ਗ੍ਰਿਫਤਾਰ ਕਰ ਦਿੱਲੀ ਲਿਜਾਇਆ ਗਿਆ। ਔਰ ਜਦੋਂ ਭਾਈ ਗੁਰਦਿੱਤਾ ਜੀ ਔਰ ਭਾਈ ਊਦਾ ਜੀ ਦਿੱਲੀ ਪਹੁੰਚੇ, ਤਾਂ ਇਹਨਾਂ ਨੇ ਦਿੱਲੀ ਦੇ ਸਿੱਖਾਂ ਭਾਈ ਜੈਤਾ ਜੀ ਔਰ ਭਾਈ ਲੱਖੀ ਸ਼ਾਹ ਜੀ ਨਾਲ ਮਿਲ ਕੇ ਇਹ ਯੋਜਨਾ ਬਣਾ ਲਈ ਸੀ ਕਿ ਜੇ ਭਾਣੇ ਵਰਤ ਗਏ ਤਾਂ ਆਪਾਂ ਸਤਿਗੁਰੂ ਜੀ ਦੇ ਸਰੀਰ ਨੂੰ ਰੁਲਣ ਨਹੀਂ ਦੇਣਾ, ਭਾਵੇਂ ਜਾਨ ਵੀ ਕਿਉਂ ਨਾ ਦੇਣੀ ਪੈ ਜਾਵੇ। ਸੋ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਸਤਿਗੁਰ ਜੀ ਨੂੰ ਸ਼ਹੀਦ ਕਰਨ ਲੱਗੇ ਹਨ, ਤਾਂ ਭਾਈ ਜੈਤਾ ਜੀ ਔਰ ਭਾਈ ਊਦਾ ਜੀ ਭੇਸ ਵਟਾ ਕੇ ਚਾਂਦਨੀ ਚੌਂਕ ਪਹੁੰਚ ਗਏ। ਜਦ ਜੱਲਾਦ ਨੇ ਸਤਿਗੁਰ ਜੀ ਦਾ ਸੀਸ ਧੜ ਤੋਂ ਜੁਦਾ ਕੀਤਾ, ਤਾਂ ਕੁਦਰਤ ਵੀ ਹਿੱਲ ਖਲੋਤੀ ਔਰ ਤੇਜ਼ ਹਨੇਰੀ ਔਰ ਝੱਖੜ ਝੂਲਣੇ ਸ਼ੁਰੂ ਹੋ ਗਏ। ਇਸੇ ਗੁਬਾਰ ਦਾ ਫਾਇਦਾ ਉਠਾ ਕੇ ਭਾਈ ਊਦਾ ਜੀ ਔਰ ਭਾਈ ਜੈਤਾ ਜੀ ਨੇ ਸਤਿਗੁਰ ਜੀ ਦਾ ਸੀਸ ਕੱਪੜੇ ਵਿੱਚ ਲਪੇਟ ਕੇ ਇੱਕ ਟੋਕਰੇ ਵਿੱਚ ਪਾ ਲਿਆ। ਭਾਈ ਊਦਾ ਜੀ ਨੇ ਟੋਕਰਾ ਭਾਈ ਜੈਤਾ ਜੀ ਦੇ ਸੀਸ ਤੇ ਰੱਖ ਉਹਨਾਂ ਨੂੰ ਉਸੇ ਵਕਤ ਸ਼੍ਰੀ ਅਨੰਦਪੁਰ ਸਾਹਿਬ ਲਈ ਰਵਾਨਾ ਕਰ ਦਿੱਤਾ ਔਰ ਆਪ ਭਾਈ ਲੱਖੀ ਸ਼ਾਹ ਜੀ ਦਾ ਇੰਤਜ਼ਾਰ ਕਰਨ ਲੱਗਾ, ਜੋ ਕਿ ਦਿੱਲੀ ਦੇ ਇੱਕ ਵੱਡੇ ਵਪਾਰੀ ਸਨ ਔਰ ਮੁਗਲਾਂ ਨੂੰ ਰਸਦ ਪਹੁੰਚਾਉਂਦੇ ਸਨ। ਪਹਿਲਾਂ ਬਣਾਈ ਯੋਜਨਾ ਅਨੁਸਾਰ ਭਾਈ ਲੱਖੀ ਸ਼ਾਹ ਜੀ ਗੱਡਿਆਂ ਦੇ ਇੱਕ ਵੱਡੇ ਝੁੰਡ ਤੇ ਲੱਦੀ ਰਸਦ ਨੂੰ ਉਤਾਰ ਕੇ ਗੱਡਿਆਂ ਸਮੇਤ ਚਾਂਦਨੀ ਚੌਂਕ ਪਹੁੰਚ ਗਏ। ਇੱਕ ਤਾਂ ਹਨੇਰੀ, ਦੂਜਾ ਗੱਡਿਆਂ ਦੇ ਚੱਲਣ ਨਾਲ ਉੱਡ ਰਹੀ ਧੂੜ ਕਾਰਨ ਸਿਪਾਹੀ ਜਦ ਜਰਾ ਲਾਂਭੇ ਹੋਏ ਤਾਂ ਇਹਨਾਂ ਨੇ ਇੱਕ ਗੱਡੇ ਵਿੱਚ ਪਈ ਰੂੰ ਵਿੱਚ ਸਤਿਗੁਰੂ ਜੀ ਦੇ ਧੜ ਨੂੰ ਚੁੱਕ ਕੇ ਲੁਕਾ ਲਿਆ ਔਰ ਤੁਰੰਤ ਹੀ ਗੱਡਿਆਂ ਨੂੰ ਭਾਈ ਲੱਖੀ ਸ਼ਾਹ ਜੀ ਦੇ ਪਿੰਡ ਰਕਾਬਗੰਜ ਵੱਲ ਨੂੰ ਮੋੜ ਦਿੱਤਾ। ਰਕਾਬਗੰਜ ਪਹੁੰਚ ਕੇ ਇਹ ਤੁਰੰਤ ਹੀ ਰੂੰ ਸਮੇਤ ਸਤਿਗੁਰੂ ਜੀ ਦੇ ਧੜ ਨੂੰ ਲੱਖੀ ਸ਼ਾਹ ਜੀ ਦੇ ਘਰ ਅੰਦਰ ਲੈ ਗਏ ਔਰ ਉੱਪਰ ਕੁਝ ਹੋਰ ਲੱਕੜਾਂ ਪਾ ਕੇ ਅਗਨ ਭੇਟ ਕਰ ਦਿੱਤਾ। ਕੁਝ ਦੇਰ ਨੂੰ ਅੱਗ ਵਗ ਤੁਰੀ ਔਰ ਸਾਰੇ ਘਰ ਨੂੰ ਹੀ ਆਪਣੇ ਲਪੇਟ ਵਿੱਚ ਲੈ ਲਿਆ। ਇਹ ਬਾਹਰ ਆ ਕੇ ਐਵੇਂ ਘਰ ਤੇ ਥੋੜ੍ਹਾ ਪਾਣੀ ਪਾਉਣ ਦਾ ਡਰਾਮਾ ਕਰਨ ਲੱਗੇ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਦੂਜੇ ਦਿਨ ਇਹਨਾਂ ਨੇ ਸਤਿਗੁਰੂ ਜੀ ਦੀਆਂ ਅਸਥੀਆਂ ਚੁਣੀਆਂ ਔਰ ਇੱਕ ਕਲਸ ਵਿੱਚ ਬੰਦ ਕਰਕੇ ਉੱਥੇ ਹੀ ਦਬਾ ਦਿੱਤੀਆਂ। ਇਸ ਅਸਥਾਨ ਤੇ ਹੀ ਹੁਣ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਸੁਸ਼ੋਭਿਤ ਹੈ ਔਰ ਸਤਿਗੁਰੂ ਜੀ ਦੀਆਂ ਅਸਥੀਆਂ ਵਾਲਾ ਕਲਸ਼ ਅਜੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਅਸਥਾਨ ਦੇ ਥੱਲੇ ਦੱਬਿਆ ਹੋਇਆ ਹੈ। ਪਿਆਰਿਓ, ਇਸ ਤਰ੍ਹਾਂ ਦੇ ਹੋਰ ਪ੍ਰਸੰਗਾਂ ਦੀ ਜਾਣਕਾਰੀ ਲਈ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ, ਤਾਂ ਜੋ ਇਹੋ ਜਿਹੇ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। Rasik Vairagan ਚੈਨਲ ਵਿੱਚ ਆਪ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਕੀਤੇ ਗਏ ਕੀਰਤਨ, ਗੁਰਬਾਣੀ ਵਿਚਾਰ ਆਦਿ ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।